ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ ਗੁਰਲਾਬ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਾ ਆਪਾਂ ਟੌਪਿਕ ਲੈ ਕੇ ਆਏ ਆਂਗੇ ਰਿਪੀਟਰ ਪਸ਼ੂਆਂ ਤੇ, ਉਹਦੇ ਕਾਰਨਾਂ ਦੇ ਉੱਤੇ ਖੋਜ ਕੀਤੀ ਆ ਵੀ ਕਈ ਵੀਰ ਭਰਾ ਕਹਿ ਦਿੰਦੇ ਆ ਵੀ ਅਸੀਂ ਇੰਨੇ ਵਾਰੀ ਦਵਾਈ ਭਰਾ ਲਈ ਤੇ ਸਾਡੇ ਪਸ਼ੂ ਰਹਿ ਨਹੀਂ ਰਹੇਗੇ। ਉਹਨਾਂ ਤੇ ਮੈਂ ਵੀਡੀਓ ਪਹਿਲਾਂ ਬਣਾਈਆਂ ਹੈਗੀਆਂ, ਉਹਦੇ ਵਿੱਚੋਂ ਇੱਕ ਮੈਂ ਕਾਰਨ ਲੱਭਿਆ ਹੈਗਾ। ਜਿਨ੍ਹਾਂ ਨੇ ਲੋਕਾਂ ਨੇ ਕਮੈਂਟ ਕਰੇ ਤਾਂ ਉਹਨਾਂ ਨੂੰ ਮੈਂ ਪੁੱਛਿਆ ਪਸ਼ੂ ਪਾਲਕਾਂ ਨੂੰ, ਉਹ ਕਹਿੰਦੇ ਵੀ ਸਾਨੂੰ ਇਸੇ ਇਸੇ ਕਰਕੇ ਇਸ ਤਰ੍ਹਾਂ ਦੀ ਪ੍ਰੋਬਲਮ ਆ ਰਹੀ ਹੈਗੀ। ਉਹ ਪ੍ਰੋਬਲਮ ਕੀ ਆ ਰਹੀ ਆ ਭਾਈ? ਪਸ਼ੂ ਹਰ ਟਾਈਮ ਜਦੋਂ ਬੈਠਦਾ ਹੈ ਤੇ ਰੇਸ਼ਾ ਸਿੱਟੀ ਜਾਂਦਾ ਹੈਗਾ, ਰੇਸ਼ਾ ਸਿੱਟੀ ਜਾਂਦਾ। ਇਹ ਹੁੰਦਾ ਰਕੋਰੀਆ, ਜਿਵੇਂ ਰਕੋਰੀਆ ਦੀ ਬਿਮਾਰੀ ਹੁੰਦੀ ਹੈ, ਇਸ ਤਰ੍ਹਾਂ ਦੀ ਇੱਕ ਨਾਮ ਮੁਰਾਦ ਬਿਮਾਰੀ ਹੁੰਦੀ ਆ। ਉਹ ਹਰ ਟਾਈਮ ਬੱਚੇਦਾਨੀ ਤੋਂ ਉਹ ਚੱਲੀ ਜਾਂਦੀ ਹੈਗੀ। ਉਹਦੇ ਨਾਲ ਕੀ ਹੈ, ਪਸ਼ੂ ਪਸ਼ੂ ਨਹੀਂ ਰਿਪੀਟ ਹੋਈ ਜਾਂਦੇ ਆ ਬਾਰ-ਬਾਰ। ਆਪਾਂ ਟੀਕਾ ਲਵਾਤਾ, ਫਿਰ ਫਿਰ ਗਿਆ, ਮਹੀਨੇ ਤੋਂ ਫਿਰ ਫਿਰ ਗਿਆ, ਆਪਣੇ ਬਹੁਤ ਜ਼ਿਆਦਾ ਲੰਮਾ ਮਤਲਬ ਸਮਾਂ ਨਿਕਲ ਜਾਂਦਾ ਹੈਗਾ ਤੇ ਉਹ ਪਸ਼ੂ ਗੱਭਣ ਨਹੀਂ ਹੁੰਦਾ। ਉਹਦਾ ਕੀ ਆ, ਛੋਟਾ ਜਿਹਾ ਤੇ ਇੱਕ ਸਸਤਾ ਇਲਾਜ ਆ ਭਾਈ, ਉਹ ਆਪਾਂ ਇੱਕ ਕਿਲੋ ਹੀ ਭਾਠੇ ਦੇ ਨਾਲ ਆਪਾਂ ਕਰ ਸਕਦੇ ਹਾਂ ਤੇ ਉਹ ਦਸ ਦਿਨਾਂ ਦਾ ਹੀ ਕੋਰਸ ਆ। ਔਰ ਸੂਣ ਵਾਲੇ ਪਸ਼ੂ ਨੂੰ ਵੀ ਕਰ ਸਕਦੇ ਹਾਂ, ਦੇ ਸਕਦੇ ਹਾਂ। ਜੇ ਉਹ ਪ੍ਰੋਬਲਮ ਆ ਗਈ ਹੋਵੇ ਤਾਂ ਆਪਾਂ ਖਾਲੀ ਪਸ਼ੂ ਨੂੰ ਵੀ ਦੇ ਸਕਦੇ ਹਾਂ, ਉਹਦਾ ਨੁਕਸਾਨ ਬਿਲਕੁਲ ਨਹੀਂ ਆ। ਕਈ ਵਾਰੀ ਕੀ ਹੈਗਾ, ਸੂਇਆ ਪਸ਼ੂ ਵੀ ਸਿੱਟੀ ਜਾਂਦਾ ਹੈਗਾ ਉਸ ਤਰ੍ਹਾਂ ਦਾ, ਉਹ ਬਹੁਤ ਦਿਨ ਚੱਲੀ ਜਾਂਦਾ ਹੈਗਾ। ਤੇ ਤੁਸੀਂ ਜਿਵੇਂ ਹੁਣ ਪਸ਼ੂ ਅਣਸੂਇਆ ਹੈਗਾ ਉਹਨੂੰ ਵੀ ਦੇ ਸਕਦੇ ਹੋ, ਜਦੋਂ ਉਹ ਬਾਰ-ਬਾਰ ਰਿਪੀਟ ਹੋ ਰਿਹਾ, ਉਹ ਤੁਸੀਂ ਵਿੱਚ ਦੀ ਦਵਾਈ ਭਰਾਉਣ ਤੋਂ ਇੱਕ ਵਾਰੀ ਇਹ ਕਿਲੋ, ਮੇਰਾ ਤਜਰਬਾ, ਜ਼ਰੂਰ ਤੁਸੀਂ ਦੇ ਕੇ ਵੇਖ ਲਓ। ਇੱਕ ਕਿਲੋ ਦੀਆਂ ਦਸ ਖੁਰਾਕਾਂ ਬਣਾ ਲਈਏ, ਉਹ ਤੁਹਾਨੂੰ ਦੱਸਦੇ ਆ ਕੀ ਚੀਜ਼ ਆ। ਇਸ ਤਰ੍ਹਾਂ ਦਾ ਆਪਣੇ ਕੋਲੇ ਪਾਠਾ ਬਾਜ਼ਾਰੋਂ ਆ ਜਾਂਦਾ, ਕੋਈ ਇਹ ਮਹਿੰਗੀ ਆਈਟਮ ਨਹੀਂ। ਇਹਨੂੰ ਆਪਾਂ ਇੱਕ ਕਿਲੋ ਲੈ ਲਈਏ। ਇੱਕ ਕਿਲੋ ਆਪਾਂ ਲੈ ਕੇ ਪਾਠੇ ਨੂੰ ਫਿਰ ਇਹਨੂੰ ਕੀ ਕਰੀਏ, ਆਪਾਂ ਪਾਊਡਰ ਬਣਾ ਲਈਏ ਇਸ ਤਰ੍ਹਾਂ ਦਾ। ਜਦੋਂ ਆਪਾਂ ਇਸ ਤਰ੍ਹਾਂ ਦਾ ਪਾਊਡਰ ਬਣਾ ਲਿਆ ਇੱਕ ਕਿਲੋ, ਇੱਕ ਕਿਲੋ ਦੀਆਂ ਆਪਾਂ ਪੁੜੀਆਂ ਬੰਨ੍ਹ ਲਈਏ, ਦਸ ਪੁੜੀਆਂ ਬੰਨ੍ਹ ਲਈਏ। ਆਪਾਂ ਦਸ ਪੁੜੀਆਂ ਬੰਨ੍ਹ ਕੇ ਆਪਾਂ ਇੱਕ ਪਸ਼ੂ ਨੂੰ ਸਵੇਰ ਵੇਲੇ ਖਾਲੀ ਪੇਟ ਆਪਾਂ ਦੇ ਦਈਏ। ਦੋ ਘੰਟੇ ਨੀਰਾ ਨਹੀਂ ਪਾਉਣਾ, ਪਾਣੀ ਨਹੀਂ ਪਿਆਉਣਾ। ਤੁਸੀਂ ਲਗਾਤਾਰ ਮਤਲਬ ਜਦੋਂ ਦਸ ਪੁੜੀਆਂ ਦੇ ਦਿਓਗੇ, ਬਿਲਕੁਲ ਨਕੋਰੀਆ ਦੀ ਬਿਮਾਰੀ ਬਿਲਕੁਲ ਖਤਮ ਹੋ ਜੂਗੀ, ਰੇਸ਼ਾ ਸਿੱਟਣਾ ਬਿਲਕੁਲ ਖਤਮ ਹੋ ਜੂਗਾ, ਉਹਦੀ ਜਿਹੜੀ ਬੱਚੇਦਾਨੀ ਆ ਬਿਲਕੁਲ ਸਾਫ਼ ਹੋ ਜੂਗੀ। ਇਹ ਬਹੁਤ ਜ਼ਿਆਦਾ ਪੁਰਾਣੀ ਔਰ ਪੁਰਾਣੇ ਬਜ਼ੁਰਗਾਂ ਵੇਲੇ ਦੀ ਇਹ ਦਵਾਈ ਹੈਗੀ ਜਿਹੜੀ ਇਹ ਪਹਿਲਾਂ ਲੋਕ ਯਾਦ ਰੱਖਦੇ ਸੀ, ਦਿੰਦੇ ਸੀ। ਹੁਣ ਜਿਹੜੇ ਹੁਣ ਦਾ ਸਮਾਂ ਹੈ, ਹੁਣ ਦਾ ਜਿਹੜੇ ਲੋਕ ਨੇ, ਇਹ ਚੀਜ਼ਾਂ ਪੁਰਾਣੀਆਂ ਅਲੋਪ ਹੋਈ ਜਾਂਦੀਆਂ। ਅਗਰ ਜਿਹੜੇ ਉਹ ਬੰਦੇ ਸੀ, ਇਹ ਦੱਸ ਕੇ ਵੀ ਨਹੀਂ ਗਏ ਕਿਸੇ ਨੂੰ ਵੀ ਭਾਈ ਦੱਸ ਜੀਏ, ਅਸੀਂ ਯਾਦ ਰੱਖੀਏ। ਹੁਣ ਮੇਰੇ ਕੋਲੇ ਜਿੰਨਾ ਵੀ ਮੈਂ ਨੁਕਤਾ ਹੈਗਾ, ਮੈਂ ਆ ਕਾਪੀ ਦੇ ਉੱਤੇ ਲਿਖੀ ਜਾਂਦਾ, ਮੈਂ ਆਪਦੇ ਬੱਚਿਆਂ ਨੂੰ ਸਾਰਾ ਦੱਸ ਕੇ ਜਾਊਂਗਾ। ਅਗਰ ਮੈਥੋਂ ਹੋਰ ਵੀ ਵੀਰ ਭਰਾ ਕੋਈ ਪੁੱਛਦੇ ਆ ਤਾਂ ਮੈਂ ਉਹਨੂੰ ਵੀ ਵੰਡ ਦਿੰਦਾ ਹੈਗਾ। ਮੈਂ ਐ ਨਹੀਂ ਰੱਖਦਾ ਵੀ ਇਕੱਲਾ Gurlabh Singh ਆਪਦੇ ਕੋਲੇ ਹੀ ਰੱਖੇ, ਮੈਂ ਨਹੀਂ ਰੱਖਦਾ ਭਾਈ। ਮੈਥੋਂ ਜਿਹੜੇ ਬੰਦੇ ਨੇ ਮੇਰਾ ਬਠਿੰਡਾ ਆਦਰਸ਼ ਨਗਰ ਗੋਨਿਆਣਾ ਰੋਡ ਗਲੀ ਨੰਬਰ ਸੱਤ ਚੌਦਾਂ ਹਜ਼ਾਰ ਸੱਤ ਸੌ ਸਤਾਨਵੇਂ ਮਕਾਨ ਨੰਬਰ, ਜੇ ਮੇਰੇ ਵੀਰ ਭਰਾ ਨੇ ਮਿਲਣਾ ਹੈਗਾ, ਛੇ ਤੋਂ ਅੱਠ ਮੈਂ ਸ਼ਾਮ ਨੂੰ ਸੁਬਾਹ ਵੀ ਘਰੇ ਮਿਲਦਾ। ਮੈਥੋਂ ਕੋਈ ਨੁਕਤੇ ਲਿਖ ਕੇ ਲਿਜਾਣੇ ਆ, ਪੁੱਛ ਕੇ ਜਾਣੇ ਆ, ਉਹ ਮੇਰੇ ਨਾਲ ਵਾਸਤਾ ਕਰਕੇ ਕਰ ਸਕਦਾ ਹੈ। ਜੇ ਫਿਰ ਮੈਂ ਇੱਕ ਕਮੈਂਟਾਂ ਦੇ ਵਿੱਚ ਤੁਹਾਨੂੰ ਨੰਬਰ ਦੇਵਾਂਗਾ ਕਮੈਂਟ ਕਰਨ ਨੂੰ, ਇਹਦੇ ਸਕਰੀਨ ਤੇ ਆਊਗਾ, ਉਸ ਤੇ ਤੁਸੀਂ ਮੇਰਾ ਵੇਰਵਾ ਲੈ ਸਕਦੇ ਹੋ, ਐਡਰੈਸ ਲੈ ਸਕਦੇ ਹੋ। ਉਹਤੇ ਤੁਸੀਂ ਆਪ ਦਾ ਕੀ ਕਰਨਾ ਹੈਗਾ, ਨਾਂ ਲਿਖਣਾ ਹੈ, ਨਾਂ ਲਿਖਣਾ ਹੈ, ਪਿੰਡ ਲਿਖਣਾ ਹੈ, ਜਗ੍ਹਾ ਲਿਖਣੀ ਹੈਗੀ, ਮੈਂ ਕਿੱਥੋਂ ਬੋਲ ਰਿਹਾ ਹੈਗਾ, ਉਹ ਸਾਰਾ ਤੁਸੀਂ ਦੱਸ ਦਿਓ, ਅਸੀਂ ਤੁਹਾਡੇ ਨਾਲ ਉਸ ਤੇ ਵਾਸਤਾ ਕਰ ਲਾਂਗੇ। ਉਸ ਤੋਂ ਇੱਕ ਹੋਰ ਵੀ ਫਾਇਦਾ ਹੋ ਜਾਊਗਾ, ਜੇ ਤੁਸੀਂ ਕੋਈ ਵੀਡੀਓ ਬਣਵਾਉਣੀ ਆ ਸਾਥੋਂ, ਮਤਲਬ ਫਿਰ ਵੀ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਦਿਓ। ਕੋਈ ਸੇਲ ਪਰਚੇਜ ਦਾ ਕੰਮ ਕਰਵਾਉਣਾ ਤਾਂ ਵੀ ਦੱਸ ਦਿਓ, ਕੋਈ ਪਸ਼ੂ ਵੇਚਣਾ ਜਾਂ ਲੈਣਾ ਉਹ ਵੀ ਸਾਨੂੰ ਇਸ ਤੇ ਤੁਸੀਂ ਦੱਸ ਦਿਓ। ਮਤਲਬ ਇਸ ਦੇ ਦੱਸਣ ਤੇ ਕਮੈਂਟਾਂ ਕਰਕੇ ਤੁਸੀਂ ਮੈਥੋਂ ਸਾਰੀ ਜਾਣਕਾਰੀ ਲੈ ਸਕਦੇ ਹੋ। ਕਿਉਂ ਫੋਨ ਕਾਲ ਤਾਂ ਬਹੁਤ ਜ਼ਿਆਦਾ ਹੋਣ ਕਰਕੇ ਇਹ ਸਾਨੂੰ ਭਾਈ ਚੇਂਜ ਕਰਨਾ ਪਿਆ, ਦੋ ਸੌ ਢਾਈ ਸੌ ਫੋਨ ਆ ਜਾਂਦਾ ਬਿਲਕੁਲ। ਕੋਈ ਇਹ ਆਪਾਂ ਕੀ ਕਰਨਾ ਭਾਈ, ਪਾਠਾ ਉਸ ਪਸ਼ੂ ਨੂੰ ਦਸ ਦਿਨ ਦਸ ਖੁਰਾਕਾਂ ਦੇ ਦੇਣੀਆਂ, ਰੋਜ਼ ਦੀ ਇੱਕ ਖੁਰਾਕ, ਔਰ ਦੇਣੀ ਆ ਖਾਲੀ ਪੇਟ, ਔਰ ਸਵੇਰ ਵੇਲੇ ਦੋ ਘੰਟੇ ਨੀਰਾ ਨਹੀਂ ਪਾਉਣਾ। ਅਗਰ ਤੁਸੀਂ ਰੱਜੇ ਪਸ਼ੂ ਨੂੰ ਦੇ ਦਿਓਗੇ, ਨੀਰਾ ਪਾ ਦਿਓਗੇ, ਉਹਦੀ ਮੇਰੀ ਦਵਾਈ ਨੇ ਕੋਈ ਨਹੀਂ ਕੰਮ ਕਰਨਾ ਭਾਈ, ਮੁੜ ਕੇ ਤੁਸੀਂ ਕਹੋਗੇ ਕੰਮ ਨਹੀਂ ਕੀਤਾ। ਇਹਦੀ ਕੀ ਹੈ, ਇੱਕ ਪੁੜੀ ਬੰਨਣੀ ਆਪਾਂ ਆਟੇ 'ਚ ਰਲਾ ਕੇ ਇਹਨੂੰ ਜਾਂ ਆਪਣੇ ਫੀਡ ਦੇ ਵਿੱਚ ਪਾ ਕੇ ਖਾਲੀ ਪੇਟ ਉਹਨੂੰ ਤੁਸੀਂ ਸਵੇਰੇ ਵੇਲੇ ਚਾਰ ਦਿਓ। ਇਹ ਨਕੋਰੀਆ ਦੀ ਬਿਮਾਰੀ ਆ ਗਈ, ਇਹ ਬਿਲਕੁਲ ਖਤਮ ਹੋ ਜੂ। ਬਾਰ-ਬਾਰ ਉਹ ਮਤਲਬ ਸਿੱਟੀ ਜਾਂਦਾ, ਕੱਕਾ ਪਾਣੀ ਜਾਂ ਸਿੱਟੀ ਜਾਂਦਾ, ਹਰ ਟਾਈਮ ਕੱਕਾ ਪਾਣੀ ਚੱਲੀ ਜਾਂਦਾ। ਆਪਾਂ ਕਹਿ ਦਿੰਦੇ ਹਾਂ ਵੀ ਤਾਰਾਂ ਦਿੰਦੀਆਂ, ਤਾਰਾਂ ਨਹੀਂ ਹੁੰਦੀਆਂ ਉਹ, ਤਾਰਾਂ ਦਾ ਰੂਪ ਹੋਊਗਾ ਚਿੱਟਾ। ਨਕੋਰੀਏ ਦੀ ਬਿਮਾਰੀ ਦਾ ਹੋਊਗੀਆਂ ਮੈਲੀਆਂ ਔਰ ਮਿੱਟੀ ਰੰਗੀਆਂ ਹੋਣਗੀਆਂ, ਔਰ ਲਗਾਤਾਰ ਹੀ ਪਸ਼ੂ ਦੇਈ ਜਾਊਗਾ।
ਇਹ ਦੋਨਾਂ ਚੀਜ਼ਾਂ ਦੇ ਵਿੱਚ ਅੰਤਰ ਆ। ਇਹ ਚੀਜ਼ ਦੇ ਉੱਤੇ ਜਦੋਂ ਬਾਰ-ਬਾਰ ਮੈਨੂੰ ਲੋਕਾਂ ਨੇ ਕਿਹਾ, ਕਮੈਂਟ ਕਰਕੇ ਦੱਸਿਆ ਵੀ ਆਹ ਆਹ ਚੀਜ਼ਾਂ ਹੈ, ਫਿਰ ਇਹਦੇ ਤੇ ਮੈਂ ਖੋਜ ਕਰਕੇ ਫਿਰ ਮੈਂ ਆਹ ਭਾਠਾ ਲਿਆਇਆਂਗਾ। ਭਾਠਾ ਲਿਆ ਕੇ ਤਾਂ ਮੈਂ ਅੱਜ ਦੀ ਇਹ ਵੀਡੀਓ ਬਣਾਈ ਆ ਔਰ ਮੇਰੇ ਵੀਰ ਭਰਾਵਾਂ ਨੇ ਬਹੁਤ ਹੰਗਾਰਾ ਦਿੱਤਾ ਅੱਜ ਵੀਡੀਓ ਬਣਾਉਣ ਦਾ। ਤੁਹਾਡੇ ਸਿਰ ਤੇ ਹੀ ਮੈਂ ਵੀਡੀਓ ਬਣਾਈ ਹੈਗੀ। ਤੁਸੀਂ ਮੈਨੂੰ ਜਾਣਕਾਰੀ ਭਰਪੂਰ ਦਿੰਦੇ ਹੋਗੇ, ਬਹੁਤ ਬਹੁਤ ਧੰਨਵਾਦ।